ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਬੜੇ ਅਹਿਮ ਮੁੱਦੇ ਤੇ ਤੁਹਾਡੇ ਨਾਲ ਮੈਂ ਵਿਚਾਰ ਸਾਂਝੇ ਕਰਦੇ ਨੇ ਕਿ ਕਿਵੇਂ ਸਾਡੇ ਦੇਸ਼ ਦੀਆਂ ਸਰਕਾਰਾਂ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਕਿਸਾਨਾਂ ਦਾ ਸ਼ੋਸ਼ਣ ਕਾਰਪੋਰੇਟ ਘਰਾਣਿਆਂ ਦੇ ਹੱਥੋਂ ਹੋਣ ਦੇ ਰਹੀਆਂ ਨੇ ਆ ਖਾਸ ਤੌਰ ਤੇ ਜਿਹੜੀ ਕਣਕ ਦੀ ਫਸਲ ਆ ਰਹੀ ਹੁਣ ਆਪਣੀ ਇਸ ਵਕਤ ਮੰਡੀਆਂ ਦੇ ਵਿੱਚ ਇਹ 2425 ਰੁਪਏ ਪ੍ਰਤੀ ਕੁਇੰਟਲ ਆ ਇਹਦਾ ਰੇਟ ਲੇਕਿਨ ਕਾਰਪੋਰੇਟ ਇਹਨੂੰ ਕਿਸ ਤਰ੍ਹਾਂ ਵੇਚ ਰਹੇ ਨੇ ਇਹ ਪਹਿਲਾਂ ਇਸ ਤੇ ਮੈਂ ਗੱਲ ਕਰਾਂ ਤੁਸੀਂ ਥੋੜੀ ਜਿਹੀ ਇੱਕ ਬੜੀ ਅੱਛੀ ਵੀਡੀਓ ਰਿਸਰਚ ਕਰਕੇ ਪਾਈ ਆ ਆਰਐਮਪੀ ਟੈਲੀਵਿਜ਼ਨ ਦੇ ਜਸਟ ਕਰੇ ਵਾਲ ਨੇ ਉਹਦੇ ਪਹਿਲਾਂ 2 ਮਿੰਟ 1-2 ਮਿੰਟ ਦੀ ਤੁਸੀਂ ਉਹਦੀ ਵਿਚਾਰ ਸੁਣੋ ਫਿਰ ਆਪਾਂ ਉਹਦੇ ਤੇ ਅੱਗੇ ਚਰਚਾ ਕਰਦੇ ਹਜ਼ਾਰ ਰੁਪਏ ਪ੍ਰਤੀ ਕੋਟੋ ਤੇ ਵੀ ਪੰਜਾਬ ਦੇ ਵਿੱਚ ਜੀ ਹਾਂ ਅਸਰ ਸਿਰਫ ਇਹ ਨਾ ਹੈ ਕਿ ਉਸ ਨੂੰ Amazon ਵੇਚ ਰਿਹਾ ਹੈ ਉਸ ਨੂੰ Flipkart ਵੇਚ ਰਿਹਾ ਤੇ ਉਹੀ ਕਣਕੇ ਜੋ ਕਿਸਾਨਾਂ ਤੋਂ ਪੰਜਾਬ ਦੇ ਵਿੱਚ ਸਿਰਫ 2425 ਰੁਪਏ ਪ੍ਰਤੀ ਗੰਢ ਤਾਂ 24 ਰੁਪਏ 25 ਪੈਸੇ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਲਈ ਗਈ ਤੇ ਅੱਜ ਉਹੀ ਕਣਕ Amazon ਹੁਣ Flipkart ਵਰਗੀਆਂ ਕੰਪਨੀਆਂ 100 ਤੋਂ 200 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵੇਚ ਰਹੀ ਹੈ ਉਨੇ ਨਹੀਂ ਸਮਝਾਉਂਦੀ ਕਿ ਕਣਕ ਨੂੰ ਉਗਾਉਣ ਵਾਲਾ ਕਿਸਾਨ 6 ਮਹੀਨੇ ਪਾਲਣ ਵਾਲਾ ਕਿਸਾਨ ਉਸਤੇ ਸਾਭ ਸੰਭਾਲ ਕਰਨ ਵਾਲਾ ਕਿਸਾਨ ਤੇ ਉਸ ਨੂੰ ਸਹੀ ਸਲਾਮਤ ਮੰਡੀ ਤੱਕ ਪਹੁੰਚਾਉਣ ਵਾਲਾ ਕਿਸਾਨ ਤੇ ਉਸ ਨੂੰ ਮੁੱਲ ਕਿੰਨਾ ਮਿਲਿਆ ਸਿਰਫ 24 ਰੁਪਏ 25 ਪੈਸੇ ਪ੍ਰਤੀ ਕਿਲੋ ਤੇ ਜਿਦ ਹੀ ਕਣਕ ਇਹਨਾਂ ਕਿਸਾਨਾਂ ਤੋਂ ਵੱਡੇ ਘਰਾਣਿਆਂ ਕੋਲ ਪਹੁੰਚੀ ਤਾਂ ਉਹਨਾਂ ਨੇ ਸਿਰਫ ਤੇ ਸਿਰਫ ਇਸ ਕਣਕ ਨੂੰ ਆਪਣੇ ਬ੍ਰਾਂਡ ਹੇਠ ਪੈਕਟਾਂ ਦੇ ਵਿੱਚ ਬੰਦ ਕੀਤਾ ਤੇ ਫਿਰ ਮਾਰਕੀਟ ਦੇ ਵਿੱਚ ਪੋਤਾ ਰਿਆ ਤਾਂ ਫਿਰ ਪੈਕਟਾਂ ਦੇ ਵਿੱਚ ਬੰਦ ਹੋ ਕੇ ਤੇ 24 ਰੁਪਏ 25 ਪੈਸੇ ਪ੍ਰਤੀ ਕਿਲੋ ਵਾਲੀ ਕਣਕ ਕਿਵੇਂ 100 ਤੋਂ 200 ਰੁਪਏ ਪ੍ਰਤੀ ਕਿਲੋ ਵਾਲੀ ਬਣ ਗਈ ਇਹ ਕਣਕ ਸਮਝ ਨਹੀਂ ਆਈ ਹੁਣ ਜਾਂ ਤਾਂ ਇਹ ਮੰਨੀਏ ਕਿ ਨਾ ਵਟੇ ਘਰਾਣਿਆਂ ਨੇ ਕਣਕ ਤੇ ਕੋਈ ਸੋਨੇ ਦੀ ਪਰਤ ਛਾੜ ਦਿੱਤੀ ਜਾਂ ਫਿਰ ਕੋਈ ਚਾਂਦੀ ਦੀ ਪਰਤ ਛਾੜ ਦਿੱਤੀ ਤੇ ਜਾਂ ਫਿਰ ਇਹ ਮੰਨੀਏ ਕਿ ਭਾਈ ਕਣਕ ਨੂੰ ਉਗਾਉਣ ਤੋਂ ਲੈ ਕੇ ਵੰਡਣ ਤੱਕ ਖਸਾਮ ਸੰਭਾਲ ਦਾ ਪੂਰਾ ਖਰਚਾ ਉਹਨਾਂ ਨੇ ਆਉਂਦਾ ਜਿਨ੍ਹਾਂ ਸਿਰਫ ਲਫਾਫਿਆਂ ਦੇ ਵਿੱਚ ਪੈਕ ਕਰਨ ਦਾ ਹੁੰਦਾ ਹੈ। ਆਖਰ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਗੱਲ ਦਾ ਜ਼ਰੂਰ ਹੈ ਜੇ ਤੁਸੀਂ ਸਾਰਿਆਂ ਨੇ ਹੁਣ ਸੁਣਿਆ ਕਿ ਪੰਜਾਬ ਦਾ ਕਿਸਾਨ ਜਾਂ ਦੇਸ਼ ਦਾ ਕਿਸਾਨ 6 ਮਹੀਨੇ ਮਿਹਨਤ ਕਰਦਾ, ਖੂਨ ਪਸੀਨਾ ਵਹਾਉਂਦਾ ਕਣਕ ਪਾਲਦਾ ਔਰ ਉਹਨੂੰ ਸਰਕਾਰ ਮਿਨਿਮਮ ਸਪੋਰਟ ਪ੍ਰਾਈਸ ਦੇ ਰਹੀ ਆ 2425 ਰੁਪਏ ਪ੍ਰਤੀ ਕਿੰਟਲ। ਜੇ ਆਪਾਂ ਉਹਨੂੰ ਕਿਲੋਜ਼ ਕਨਵਰਟ ਕਰਦੇ 24 ਰੁਪਏ 25 ਪੈਸੇ ਪਰ ਕਿਲੋ ਸਾਡੀ ਜਿਹੜੀ ਖਰੀਦ ਕੀਤੀ ਜਾ ਰਹੀ ਹੈ ਕਣਕ ਦੀ ਗਵਰਨਮੈਂਟ ਵੱਲੋਂ ਬਕਾਇਦਾ ਮਨਜ਼ੂਰਸ਼ੁਦਾ ਸਰਕਾਰੀ ਰੇਟ ਤੇ ਲੇਕਿਨ ਇਹੀ ਕਾਰਨ ਕਿ ਜਦੋਂ Amazon ਜਾਂ Flipkart ਵਰਗੇ ਕਾਰਪੋਰੇਟ ਘਰਾਣੇ ਜਿਨੂੰ ਆਪਾਂ ਰੋਜ਼ ਘਰਾਂ ਚੋਂ ਬੈਠੇ ਆਰਡਰ ਕਰਦੇ ਆ ਉਹ ਜਦੋਂ ਵੇਚਦਿਆਂ ਨੇ ਤੇ ਉਹ ਇਹਦਾ ਰੇਟ ਚੱਕ ਕੇ ਲੈ ਜਾਂਦੇ ਆ ਰਿਟੇਲ ਮਾਰਕੀਟ ਵਿੱਚ ਲਗਭਗ 100 ਰੁਪਏ ਕਿਲੋ ਤੋਂ ਲੈ ਕੇ 1500 ਰੁਪਏ ਕਿਲੋ ਤੱਕ ਲੈ ਕੇ ਬਲਕਿ 100 ਰੁਪਏ 150 200 ਰੁਪਏ ਕਿਲੋ ਤੱਕ ਯਾਨੀ ਕਿ ਕਣਕ ਦਾ ਉਸੇ ਕਣਕ ਦਾ ਰੇਟ ਜਿਹੜਾ ਵਾ ਉਹ 10000 ਰੁਪਏ ਪ੍ਰਤੀ ਕੁਇੰਟਲ ਜੇ ਉਹ ਸੂ ਥੋੜਾ ਜਿਹਾ ਉਹ ਆਰਗੈਨਿਕ ਕਰਕੇ ਬ੍ਰਾਂਡ ਕਰਕੇ ਵੇਚ ਲੈਣ ਤਾਂ ਫਿਰ ਅਗਰ ਉਹ 200 ਰੁਪਏ ਤੱਕ ਰੇਟ ਜਾ ਰਿਹਾ ਹੈ ਜਾਂ 150 ਜਾਂ 200 ਰੁਪਏ ਪ੍ਰਤੀ ਕਿਲੋ ਜਾ ਰਿਹਾ ਤਾਂ ਉਹਦਾ ਮਤਲਬ ਹੈ ਕਿ ਕਣਕ ਦਾ ਭਾਅ ਲਗਭਗ 15000 ਰੁਪਏ ਤੋਂ ਲੈ ਕੇ 20000 ਰੁਪਏ ਪ੍ਰਤੀ ਕੁਇੰਟਲ ਹੈ ਹੁਣ ਤੁਸੀਂ ਦੱਸੋ ਮੈਨੂੰ ਇਹ ਇੱਕ ਪਾਸੇ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਅਸੀਂ ਐਮਐਸਪੀ ਇਸ ਕਰਕੇ ਸਾਨੂੰ ਥੋੜਾ ਉਹਦਾ ਰੇਟ ਠੀਕ ਰੱਖਣਾ ਪੈਂਦਾ ਕਿਉਂਕਿ ਇਹ ਕਣਕ ਆਲਟੀਮੇਟਲੀ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਜਾਂ ਜਿਹੜੇ ਰਿਟੇਲਰਸ ਨੇ ਜਾਂ ਜਿਹੜੇ ਕੰਜ਼ਿਊਮਰਸ ਨੇ ਦੇਸ਼ ਦਾ 140 ਕਰੋੜ ਜਿਹੜਾ ਲੋਕੀ ਰਹਿੰਦੇ ਨੇ ਉਹਨਾਂ ਨੂੰ ਆਟਾ ਚਾਹੀਦਾ ਉਹਨਾਂ ਨੇ ਕਣਕ ਖਾਣੀ ਆ ਇਸ ਕਰਕੇ ਅਸੀਂ ਬਹੁਤਾ ਰੇਟ ਦਾ ਚੱਕ ਨਹੀਂ ਸਕਦੇ ਪਰ ਉਹ ਤਾਂ ਜਿਹੜੇ ਸ਼ਹਿਰਾਂ 'ਚ ਬੈਠੇ ਕੰਜ਼ਿਊਮਰਸ ਨੇ ਹੋਂਤਾ Amazon ਤੇ Flipkart ਕੋਲ ਆਰਡਰ ਕਰਕੇ ਇਹੀ ਕਣਕ ਜਿਹੜੀ 24 ਰੁਪਏ 25 ਪੈਸੇ ਕਿਲੋ ਦੀ ਹੈ ਇਹਨੂੰ ਲਗਭਗ 100 ਰੁਪਏ ਤੋਂ ਲੈ ਕੇ 150 ਰੁਪਏ ਕਿਲੋ ਤੱਕ ਖਰੀਦ ਰਹੇ ਨੇ that means ਉਹਨਾਂ ਕੋ ਪਰਚੇਸ ਪਾਵਰ ਹੈਗੀ ਆ ਮੱਲਿਆ ਪਿੰਡਾਂ ਦੇ ਵਿੱਚ ਗਰੀਬ ਲੋਕ ਬੈਠੇ ਨੇ ਉਹਨਾਂ ਨੂੰ ਤਾਂ ਸਰਕਾਰ ਸਬਸਿਡਾਈਜ਼ ਦੇ ਦੇ ਉੱਤੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਪੀ ਡੀ ਐਸ ਦੇ ਰਾਹੀਂ ਲਗਭਗ ਮੁਫਤ ਜਿਹੜਾ ਹੈ ਆਟਾ ਜਾਂ ਕਣਕ ਜਿਹੜੀ ਪਹੁੰਚ ਰਹੀ ਪਿੰਡਾਂ ਦੇ ਵਿੱਚ ਆਮ ਗਰੀਬ ਜਨਤਾ ਨੂੰ ਸੋ ਦੈਟ ਮੀਨਸ ਕਿ ਮਾਰਕੀਟਿੰਗ ਦੇ ਵਿੱਚ ਬਹੁਤ ਵੱਡਾ ਕਪਲਾਵਾ ਉਹੀ 6 ਮਹੀਨੇ ਦੀ ਪਾਲੀ ਹੋਈ ਮਿਹਨਤ ਨਾਲ ਫਸਲ ਜਿਹੜੀ ਥੋੜੇ ਦਿਨ ਪਹਿਲਾਂ ਅੱਗਾ ਨਾ ਖਰਾਬ ਹੋ ਗਈ بارش ਨਾ ਖਰਾਬ ਹੋ ਗਈ ਬਿਲਕੁਲ ਉਹਨੂੰ ਸਿਫਰ ਮਿਲਿਆ ਕਿਸਾਨ ਨੂੰ ਉਹ ਕਾਰਪੋਰੇਟ ਘਰਾਣੇ ਅੱਛੇ ਉਹਦੀ ਪੈਕੇਜਿੰਗ ਕਰਕੇ ਵਧੀਆ ਮਟੀਰੀਅਲ ਲਾ ਕੇ ਉਹਦੇ ਚ ਬ੍ਰਾਂਡਿੰਗ ਕਰਕੇ ਉਹੀ ਕਣਕ ਨੂੰ 4 ਗੁਣਾ 6 ਗੁਣਾ 8 ਗੁਣਾ ਕੀਮਤ ਲਈ ਜਾ ਰਹੀ ਹੈ ਇਹਦਾ ਮਤਲਬ ਇਹ ਸਾਡੇ ਸਿਸਟਮ ਦਾ ਬਹੁਤ ਵੱਡਾ ਫਲੋ ਹੈ ਕੇਂਦਰ ਸਰਕਾਰ ਯਾ ਤਾਂ ਇਹ ਸਾਰੇ ਕਾਰਪੋਰੇਟ ਘਰਾਣਿਆਂ ਨੂੰ ਵੀ ਕਿਸੇ ਤਰੀਕੇ ਨਾਲ ਇਹਨਾਂ ਦੀਆਂ ਰੇਟ ਜਿਹੜੀ ਰਿਟੇਲ ਪ੍ਰਾਈਸਸ ਨੇ ਇਹਨੂੰ ਕੰਟਰੋਲ ਕੀਤਾ ਜਾਵੇ ਉਹਨਾਂ ਤੇ ਕੋਈ ਕੰਟਰੋਲ ਨਹੀਂਗਾ ਸਾਡੇ ਤੇ ਸਿਰਫ ਕੈਪਿੰਗ ਤੇ ਸਾਡਾ ਕੰਟਰੋਲ ਆ ਇਹ ਬਹੁਤ ਵੱਡਾ ਸ਼ੋਸ਼ਣ ਆ ਇਹ ਬਹੁਤ ਵੱਡਾ ਐਕਸਪਲੋਇਟੇਸ਼ਨ ਆ ਇਸੇ ਕਰਕੇ ਸਾਡੇ ਦੇਸ਼ ਦਾ ਕਿਸਾਨ ਤੇ ਪੰਜਾਬ ਦਾ ਕਿਸਾਨ ਅ ਕਰਜ਼ਈਆ ਔਰ ਆਤਮ ਹੱਤਿਆ ਤੱਕ ਉਤਰਿਆ ਹੋਇਆ ਵਾ ਲੇਕਿਨ ਸਰਕਾਰਾਂ ਨੂੰ ਕੋਈ ਇਸ ਗੱਲ ਦੀ ਚਿੰਤਾ ਨਹੀਂ ਆ ਇਹਦੇ ਚ ਇੱਕ ਗੱਲ ਹੋਰ ਵੀ ਬਹੁਤ ਵੱਡੀ ਆ ਮੈਂ ਪੰਜਾਬ ਗਵਰਨਮੈਂਟ ਦੀ ਗੱਲ ਕਰਦਾ ਇਹ ਕਹਿੰਦੇ ਜੇ ਅਸੀਂ ਕਣਕ ਤੇ ਝੋਨੇ ਦੇ ਫਸਲੀ ਚੱਕਰ ਚੋਂ ਲੋਕਾਂ ਨੂੰ ਕੱਢਾ ਤੁਸੀਂ ਕਦੀ ਐਕਸਪੋਰਟ ਕੀਤਾ ਕਿ ਮਾਰਕੀਟ ਵੀ ਆਪਾਂ ਲੱਭ ਸਕਦੇ ਆ ਆਹ ਹੀ ਐਮਾਜ਼ਨ ਤੇ ਫਲਿੱਪਕਾਰਟ ਹੀ ਮਾਰਕੀਟ ਹੈ ਆਪਣੀ ਅੱਛਾ ਕਿਸੇ ਨੇ ਅੱਗੇ ਕੋਸ਼ਿਸ਼ ਨਹੀਂ ਕੀਤੀ ਕੇਂਦਰ ਸਰਕਾਰ ਨਾਲ ਗੱਲ ਕਰਕੇ ਕਿ ਅਸੀਂ ਜਿਹੜੇ ਸਾਡੇ ਗਵਾਂਡੀ ਬੁਲਕ ਨੇ ਜਿਵੇਂ ਕਿ ਮਿਡਲ ਈਸਟ ਆ ਸਾਰਾ ਜਿਹੜਾ ਸਾਊਦੀ ਅਰੇਬੀਨ ਕੰਟਰੀਜ਼ ਨੇ ਯੂਏਈ ਹੈ ਦੁਬਈ ਵਗੈਰਾ ਹੈ ਇੱਥੇ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਇੱਥੇ ਕੋਈ ਅਨਾਜ ਨਹੀਂ ਹੁੰਦਾ ਉਹ ਆਪਣਾ ਸਾਰਾ ਅਨਾਜ ਕਿੱਥੋਂ ਮੰਗਵਾਉਂਦੇ ਨੇ ਜਾਂ ਤਾਂ ਲਾਟਿਨ ਅਮਰੀਕਨ ਕੰਟਰੀਜ਼ ਤੋਂ ਮੰਗਵਾਉਂਦੇ ਨੇ ਅਰਜנטיਨਾ ਬ੍ਰਾਜ਼ੀਲ ਤੋਂ ਕਈ ਹਜ਼ਾਰ ਕਿਲੋਮੀਟਰ ਦੂਰ ਫਲਾਈਟਾਂ ਤੋਂ ਤੇ ਜਾਂ ਮੰਗਵਾਉਂਦੇ ਨੇ ਅਫਰੀਕਨ ਕੰਟੀਨੈਂਟ ਤੋਂ ਉਹ ਵੀ ਬਹੁਤ ਕਈ ਹਜ਼ਾਰ ਕਿਲੋਮੀਟਰ ਤੇ ਸਾਡੇ ਦਾ ਇਥੋਂ ਅੰਮ੍ਰਿਤਸਰ ਤੋਂ ਡਰਾਈਪੋਰਟ ਆ ਜਿਹੜਾ ਇਹ ਕਹਿੰਦੇ ਸੀਗੇ ਕਿ ਲੁਧਿਆਣੇ ਤੋਂ ਚਲਾਉਣਾ ਡਰਾਈਪੋਰਟ ਉਹਦਾ ਸਾਰਾ 2 2.5 ਘੰਟੇ ਦਾ ਸਫਰ ਹੈ ਇੱਕ tMapਾਕੇ ਤੋਂ ਬਹੁਤ ਵੱਡੀ ਹੈ ਦੂਸਰਾ ਮੈਂ ਕਹਿਣਾ ਚਾਹੁੰਦਾ ਅਸੀਂ ਵਜ਼ਾਤ ਕਿਉਂ ਕਰਦੇ ਕਿ ਪਾਕਿਸਤਾਨ ਨਾਲ ਬਾਰਡਰ ਖੋਲਣਾ ਚਾਹੀਦਾ ਇਸੇ ਕਰਕੇ ਕਿਉਂਕਿ ਸਾਡੀ ਜਿਹੜੀ ਕਣਕ ਦੀ ਝੋਨੇ ਦੀ ਗੰਨੇ ਦੀ ਆਲੂ ਦੀ ਕੀਮਤ ਹੈ ਉਹ ਬੇ ਬੇਤਹਾਸ਼ਾ ਜ਼ਿਆਦਾ ਹੈ ਇੰਟਰਨੈਸ਼ਨਲ ਮਾਰਕੀਟ ਚ ਜਸਟ ਬਿਯੋਂਡ ਪਾਕਿਸਤਾਨ ਪਾਕਿਸਤਾਨ ਤੋਂ ਅੱਗੇ ਜੇ ਅਗਰ ਦਰਵਾਜ਼ੇ ਖੁੱਲ ਜਾਣ ਇਸ ਵਪਾਰ ਦੇ ਤਾਂ ਮੈਂ ਸਮਝਦਾ ਕਿ ਮਾਰਕੀਟ ਜਿਹੜੀ ਆ ਉਹ ਅਨਲਿਮਿਟਿਡ ਹੈ ਪਾਕਿਸਤਾਨ ਤੋਂ ਬਿਯੋਂਡ ਅਫਗਾਨਿਸਤਾਨ, ਈਰਾਨ, ਮੰਗੋਲੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ ਸਾਰਾ ਰੂਸ ਦਾ ਇਲਾਕਾ ਠੰਡਾ ਜਿੱਥੇ ਕੁਝ ਨਹੀਂ ਹੋ ਰਿਹਾ ਇਹ ਸਾਰੇ ਮਾਰਕੀਟ ਹੀ ਮਾਰਕੀਟ ਆ ਔਰ ਇੰਨੀ ਜ਼ਿਆਦਾ ਕਮਾਈ ਪੰਜਾਬ ਦੇ ਕਿਸਾਨ ਨੂੰ ਹੋ ਸਕਦੀ ਲੇਕਿਨ ਸਾਡੇ ਦੇਸ਼ ਦੀ ਸਰਕਾਰ ਨਾ ਉਹ ਕਰਨ ਦਿੰਦੀ ਆ ਤੇ ਭਗਵਾਨ ਤਮਨ ਨੂੰ ਤਾਂ ਮੇਰੇ ਖਿਆਲ ਆ ਕਿ ਇਸ ਗੱਲ ਦਾ ਇਲਮ ਘੱਟ ਲੱਗਦਾ ਵਾ ਕਿ ਉਹਨੇ ਕੋਸ਼ਿਸ਼ ਹੀ ਨਹੀਂ ਕਦੀ ਕੀਤੀ ਕਿ ਮੈਂ ਕੇਂਦਰ ਨਾਲ ਜਾ ਕੇ ਗੱਲ ਕਰਾਂ ਕਿ ਘੱਟੋ ਘਾਟ ਵਪਾਰ ਵਾਸਤੇ ਬਾਰਡਰ ਖੋਲੋ ਚਲੋ ਹੁਣ ਤਾਂ ਹਾਲਾਤ ਬਹੁਤ ਹੀ ਜ਼ਿਆਦਾ ਵਿਗੜ ਗਏ ਨੇ ਨਾ ਕਿ ਪਹਿਲਗਾਮ ਦੀ ਕਿਲਿੰਗ ਸੇ ਕਰਕੇ ਬਿਲਕੁਲ ਸਾਰਾ ਮਤਲਬ ਕੀ ਕਹਿੰਦੇ ਕਿ ਵੱਡੇ ਪੇਮਾਨੇ ਤੇ ਨਫਰਤ ਦੀ ਰਾਜਨੀਤੀ ਚੱਲ ਰਹੀ ਹੁਣ ਸਾਰਾ ਕੁਝ ਭੁੱਲ ਗਏ ਕਣਕ ਭੁੱਲ ਗਏ ਝੋਨਾ ਭੁੱਲ ਗਏ ਏ ਇਮਪਲੋਇਮੈਂਟ ਭੁੱਲ ਗਏ ਜਾਂ ਹੋਰ ਪੰਜਾਬ ਦੇਸ਼ ਦੇ ਵਿੱਚ ਜਿਹੜੇ ਮਸਲੇ ਨੇ ਮਹਿੰਗਾਈ ਦਾ ਮਸਲਾ ਇਨਫਲੇਸ਼ਨ ਦਾ ਮਸਲਾ ਉਹ ਸਾਰਾ ਕੁਝ ਹੁਣ ਛੁੱਟ ਚੁੱਕਾ ਹੁਣ ਤਾਂ ਬਸ ਇੱਕੋ ਗੱਲ ਆਪਣੇ ਵਿਰੋਧੀਆਂ ਨੂੰ ਤਹਿ ਸ਼ਨਾਇਸ਼ ਕਰ ਦੋ ਮੈਂ ਉਸ ਗੱਲ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਹਾਲਾਂਕਿ ਮੇਰਾ ਮੰਨਣਾ ਵਾ ਕਿ ਗੋਲੀ ਬਨਾਮ ਗੋਲੀ ਕੋਈ ਰੈਜ਼ੋਲੂਸ਼ਨ ਨਹੀਂਗਾ ਰੈਜ਼ੋਲੂਸ਼ਨ ਉਹਦਾ ਪੋਲਿਟਿਕਲ ਹੈ ਪਰ ਚਲੋ ਉਹਨਾਂ ਦੀ ਮਰਜ਼ੀ ਲੇਕਿਨ ਕਹਿਣ ਤੋਂ ਭਾਵ ਕਿ ਸਾਡੇ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ ਉਹ ਸਾਰੇ ਉਹਦੇ ਵਿੱਚ ਕੀ ਕਹਿੰਦੇ ਹੁੰਦੇ ਕਿ ਖਤਮ ਹੋ ਕੇ ਰਹਿ ਗਏ ਨੇ ਅੱਜ ਹੀ ਮੈਂ ਪੜ ਰਿਆ ਸੀਗਾ ਕਿ ਪੰਜਾਬ ਦੇ ਵਿੱਚ ਕਿਸਾਨਾਂ ਦੇ ਆਲੂਆਂ ਦੀ ਬੜੀ ਬੇਕਦਰਹੀ ਹੋ ਗਈ ਹੈ ਆਲੂ ਤੁਸੀਂ ਦੇਖ ਰਹੇ ਹੋ ਕਿ ਬੜੀ ਮਿਹਨਤ ਨਾਲ ਪਾਲਿਆ ਜਾਂਦਾ ਬੜੀ ਮਹਿੰਗੀ ਫਸਲ ਹੈਗੀ ਆ ਉਹਨਾਂ ਨੇ ਕਿਹਾ ਜੀ ਇਦੇ ਚ ਪ੍ਰਤੀ ਏਕੜ ਆਲੂ ਨੂੰ ਪਾਲਣ ਵਿੱਚ ਉਹਦੀਆਂ ਖਾਦਾਂ ਵਗੈਰਾ ਲੇਬਰ ਐਟ ਸੈਟਰਾ ਆਲਮੋਸਟ 40-50 ਹਜ਼ਾਰ ਰੁਪਏ ਪ੍ਰਤੀ ਏਕੜ ਕੋਸਟ ਆਦੀ ਲੇਕਿਨ ਉਨੀ ਉਹਦੀ ਕੀਮਤ ਨਹੀਂ ਹੈ ਅੱਜ ਪੰਜਾਬ ਦੇ ਵਿੱਚ ਹੋ ਸਕਦਾ ਆਲੂ ਵਾਲਾ ਨੂੰ ਫਿਰ ਇੱਕ ਵਾਰੀ ਸੜਕਾਂ ਦੇ ਉੱਤੇ ਆਪਣੇ ਆਲੂ ਰੋਲਣ ਰੋਲਣੇ ਪੈਂਟ ਜਾਂ ਬਾਰਡਰ ਖੁੱਲਣਾ ਹੁੰਦਾ ਜਾਂ ਪੰਜਾਬ ਸਰਕਾਰ ਮਾਰਕਟਿੰਗ ਐਵੇਨਿਊਜ਼ ਗਵਰਨਮੈਂਟ ਆਫ ਇੰਡੀਆ ਨਾਲ ਬੈਠ ਕੇ ਵਰਕਆਊਟ ਕਰੇ ਕਿ ਸਾਡਾ ਤਾਂ ਗਲਟ ਹੈ ਐਗਰੀਕਲਚਰ ਦਾ ਸਾਡੇ ਕੋਲ ਇੰਨੀ ਜ਼ਿਆਦਾ ਪ੍ਰੋਡਿਊਸ ਹੈ ਤੁਸੀਂ ਸਾਡੇ ਕੋਲੋਂ ਅਨ ਇਨ ਉਹ ਬਹੁਤ ਘੱਟ ਰੇਟਸ ਉੱਤੇ ਚੱਕ ਰਹੇ ਹੋ ਸਾਨੂੰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਆਪਣੀਆਂ ਫਸਲਾਂ ਵੇਚਣ ਦਾ ਇਜਾਜ਼ਤ ਹੋਣੀ ਚਾਹੀਦੀ ਅਗਰ ਗਵਰਨਮੈਂਟ ਆਫ ਇੰਡੀਆ ਇੰਪੋਰਟ ਕਰ ਸਕਦੀ ਹੈ ਖੇਤੀ ਦੀਆਂ ਚੀਜ਼ਾਂ ਜਿਵੇਂ ਦਾਲਾਂ